ਫਿਰ ਜਦੋਂ ਵੀ ਆਪਾਂ ਕਿਸੇ ਦੇਵੀ ਦੇਵਤੇ ਦੀ ਫੋਟੋ ਦੇਖਦੇ ਹਾਂ ਤਾਂ ਆਪਾਂ ਕੀ ਦੇਖਦੇ ਹਾਂ ਕਿ ਉਹਨਾਂ ਦੇ ਦੋ ਦੀ ਬਜਾਏ ਜ਼ਿਆਦਾ ਹੱਥ ਲਾਏ ਹੁੰਦੇ ਆ। ਹਾਲਾਂਕਿ ਇਸ ਚੀਜ਼ ਦੇ ਵਿੱਚ ਇਹ ਦਰਸਾਇਆ ਜਾਂਦਾ ਹੈ ਕਿ ਜੋ ਦੈਵੀ ਸ਼ਕਤੀਆਂ ਹੁੰਦੀਆਂ ਹਨ ਕਿ ਉਹਨਾਂ ਦੇ ਕੋਲੇ ਬਹੁਤ ਸਾਰੀਆਂ ਵੱਖੋ ਵੱਖਰੀਆਂ ਪਾਵਰਾਂ ਹੁੰਦੀਆਂ ਨੇ, ਕੰਟਰੋਲਸ ਹੁੰਦੇ ਆ। ਸੋ ਇਸੇ ਹੀ ਸੰਬੰਧ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਅੱਜ ਕਿ ਅਸੀਂ ਮਨੁੱਖ ਜੋ ਦੇਖਣ ਨੂੰ ਅਸੀਂ ਆਮ ਲੱਗਦੇ ਹਾਂ, ਪਰ ਤੁਹਾਡੇ ਕੋਲੇ ਵੀ ਉਸੇ ਤਰ੍ਹਾਂ ਦੈਵੀ ਸ਼ਕਤੀਆਂ ਨੇ। ਤੁਹਾਡਾ ਜੋ ਮਾਈਂਡ ਹੈ, ਉਹਦਾ ਉਹ ਸ਼ਕਤੀਆਂ ਦਾ ਸੰਚਾਲਕ ਹੈ ਕਿ ਜਿਹੜਾ ਕਿ ਡਾਇਰੈਕਸ਼ਨ ਦਿੰਦਾ ਲੈਂਦਾ ਤੇ ਆਪਣੀ ਉਸ ਤੁਹਾਡੀ ਬਾਡੀ ਦੇ ਅੰਦਰ ਇੱਕ ਇੰਟੈਲੀਜੈਂਸ ਆ ਜਿਹਨੂੰ ਅਸੀਂ ਜਿਹਨੂੰ ਅਸੀਂ ਬੁੱਧੀ ਬੋਲਦੇ ਹਾਂ। ਅਤੇ ਉਸ ਤੋਂ ਇਲਾਵਾ ਤੁਹਾਡੇ ਕੋਲੇ ਇਸ ਤਰ੍ਹਾਂ ਦੇ ਇੱਕ ਪਾਵਰਸ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਮੈਂ ਦੋ ਪਾਵਰਸ ਦਾ ਨਾਮ ਲੈਣ ਲੱਗਿਆ। ਮੇਲਸ ਦੇ ਕੋਲੇ ਉਸ ਪਾਵਰ ਦੇ ਉਸ ਪਾਵਰ ਨੂੰ ਅਸੀਂ ਟੈਸਟੋਸਟੇਰੋਨ ਬੋਲਦੇ ਹਾਂ ਅਤੇ ਫੀਮੇਲਸ ਦੇ ਵਿੱਚ ਉਸ ਨੂੰ ਅਸੀਂ ਈਸਟ੍ਰੋਜਨ ਬੋਲਦੇ ਹਾਂ। ਹੁਣ ਇਹਨੂੰ ਮੈਂ ਦੈਵੀ ਸ਼ਕਤੀ ਕਿਵੇਂ ਬੋਲ ਰਿਹਾ, ਥੋੜਾ ਜਿਹਾ ਇਹਦੇ ਤੇ ਵੀ ਗੱਲ ਕਰ ਲੈਂਦੇ ਹਾਂ। ਤੁਸੀਂ ਜੋ ਵੀ ਖਾਣਾ ਖਾਂਦੇ ਹੋ, ਉਹ ਖਾਣਾ ਸਾਡੇ ਅੰਦਰ ਪ੍ਰੋਸੈਸ ਕੌਣ ਕਰਦਾ? ਨੇਚਰ ਪ੍ਰੋਸੈਸ ਕਰਦੀ ਹੈ। ਤੁਸੀਂ ਕਹਿ ਕੇ ਨਹੀਂ ਕਰਵਾ ਸਕਦੇ ਉਸ ਤੋਂ। ਤੁਹਾਡਾ ਜੋ ਲਿਵਰ ਹੈ, ਤੁਹਾਡੀ ਜੋ ਇੰਟੈਸਟਾਈਨਸ ਹਨ, ਪੂਰੇ ਦਾ ਪੂਰਾ ਡਾਈਜੈਸਟਿਵ ਸਿਸਟਮ ਹੈ, ਜਾਂ ਪੂਰੀ ਦੀ ਪੂਰੀ ਇੱਕ ਇਹਨੂੰ ਹੋਲਿਸਟਿਕਲੀ ਅਸੀਂ ਦੇਖੀਏ ਤਾਂ ਪੂਰੇ ਦਾ ਪੂਰਾ ਸਿਸਟਮ ਕੰਮ ਕਰਦਾ ਹੈ, ਜਿਹੜਾ ਕਿ ਇੱਕ ਚੈਨਲ ਰਾਹੀਂ, ਇੱਕ ਰਾਸਤੇ ਰਾਹੀਂ, ਡਾਈਜੈਸ਼ਨ ਤੋਂ ਬਾਅਦ, ਜੂਸਿਸ ਤੋਂ ਬਾਅਦ ਫਿਰ ਖੂਨ ਬਣਦਾ, ਫਿਰ ਇਸ ਤਰ੍ਹਾਂ ਦੀ ਪ੍ਰੋਸੈਸ ਕਰਕੇ ਫਿਰ ਤੁਹਾਡੇ ਅੰਦਰ ਸੀਮਨ ਬਣਦਾ ਤੇ ਸੀਮਨ ਦੇ ਨਾਲ ਨਾਲ ਤੁਹਾਡੇ ਅੰਦਰ ਕੈਮੀਕਲਸ ਵੀ ਬਣਦੇ ਹਨ ਜੋ ਹਾਲਾਂਕਿ ਸੀਮਨ ਵੀ ਇੱਕ ਆਪਦੇ ਰੂਪ ਦੇ ਵਿੱਚ ਇੱਕ ਉਹ ਵੀ ਸ਼ਕਤੀ ਹੈ। ਅਗਰ ਮੇਲਸ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਕੋਲੇ ਟੈਸਟੋਸਟੇਰੋਨ ਬਣਦਾ। ਹੁਣ ਗੱਲ ਕੀ ਆ ਕਿ ਅਗਰ ਤੁਸੀਂ ਉਸ ਟੈਸਟੋਸਟੇਰੋਨ ਨੂੰ, ਇਹ ਤੁਸੀਂ ਨਿਰਧਾਰਤ ਕਰਨਾ, ਜਿਹੜੀ ਮੈਂ ਤੁਹਾਨੂੰ ਕਿਹਾ ਕਿ ਤੁਹਾਡੇ ਅੰਦਰ ਬੁੱਧੀ ਆ, ਜੋ ਇੰਟੈਲੀਜੈਂਸ ਆ ਤੇ ਮਨ ਨੇ ਇਕੱਠੇ ਹੋ ਕੇ ਕਿ ਮੈਂ ਇਹ ਕਿਸ ਪਾਸੇ ਨੂੰ ਇਹਦੀ ਐਨਰਜੀ ਲਾਉਣੀ ਹੈ, ਜੋ ਟੈਸਟੋਸਟੇਰੋਨ ਬਣਦਾ ਮੇਲਸ ਦੇ ਵਿੱਚ। ਜਿਵੇਂ ਮੈਂ ਦੱਸ ਚੁੱਕਿਆ ਕਿ ਲੇਡੀਜ਼ ਦੇ ਵਿੱਚ ਈਸਟ੍ਰੋਜਨ ਬਣਦਾ ਉਹੀ ਟੈਸਟੋਸਟੇਰੋਨ ਦੇ ਮੁਕਾਬਲੇ। ਸੋ ਲੇਡੀਜ਼ ਵਾਸਤੇ ਵੀ ਗੱਲ ਆ ਕਿ ਹੁਣ ਇਹ ਤੁਸੀਂ ਸੋਚਣਾ ਕਿ ਤੁਸੀਂ ਉਹ ਆਪਦੀ ਉਹ ਜੋ ਐਨਰਜੀ ਤੁਹਾਨੂੰ ਮਿਲ ਗਈ, ਉਦਾਹਰਨ ਦੇ ਤੌਰ ਤੇ ਕਿ ਉਹੀ ਦੈਵੀ ਸ਼ਕਤੀ ਦੇ ਰੂਪ ਵਿੱਚ ਤੁਹਾਡੇ ਕੋਲੇ, ਤੁਹਾਡੇ ਹੱਥ ਦੇ ਵਿੱਚ ਵੀ ਹੁਣ ਇੱਕ ਕਿਰਪਾਨ ਫੜੀ ਹੋਈ ਆ। ਹੁਣ ਤੁਸੀਂ ਦੇਖਣਾ ਕਿ ਤੁਸੀਂ ਇਸ ਨੂੰ ਨਜਾਇਜ਼ ਲੜਦੇ ਹੋਏ, ਨਜਾਇਜ਼ ਲੜਨ ਤੋਂ ਭਾਵ ਕੀ ਆ ਇੱਥੇ, ਕੀ ਆ ਕਿ ਤੁਸੀਂ ਲੋਕਾਂ ਦੀਆਂ ਗੱਲਾਂ ਕਰਕੇ ਹੋਏ ਕਰਦੇ ਹੋਏ ਜਾਂ ਫਿਰ ਲੋਕਾਂ ਬਾਰੇ ਗੱਲਾਂ ਕਰਦੇ ਹੋਏ ਜਾਂ ਫਿਰ ਬਾਕੀ ਚੀਜ਼ਾਂ ਦੇ ਉੱਤੇ ਐਨਰਜੀ ਜਿਨ੍ਹਾਂ ਤੇ ਤੁਹਾਨੂੰ ਤੁਹਾਨੂੰ ਕੋਈ ਫਾਇਦਾ ਨਹੀਂ ਉਸ ਚੀਜ਼ ਦਾ, ਉਹ।